ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਚੱਲੇ ਆਪਾਂ ਰੇਹ ਪਾਉਣ, ਮੈਂ, ਇਹ ਮੇਰਾ ਰਾਜੂ ਨੌਕਰ। ਜਹਾਜ਼ ਕਰ ਲਿਆ ਰੈਡੀ ਆਪਾਂ ਨੇ, ਲੱਦ ਲਿਆ ਰੇਹ, ਗੈਂਗਾ ਬਾਈ ਵੀ ਚੱਲਿਆ। ਅੱਜ ਆਪਾਂ ਆਪਣਾ 475 ਵੀ ਕੱਢਿਆ। ਵੀ ਬਹੁਤ ਅੱਜ ਧੁੰਦ ਵੀ ਬਹੁਤ ਹੈ, ਦੇਖੋ ਆਹ ਕੁਝ ਨਹੀਂ ਦਿਖਦਾ। ਚਲੋ ਪਰ ਹੁਣ ਕਹਿੰਦੇ ਅੱਜ ਮੁੰਡਿਆਂ ਨੇ ਠੰਡ ਚੀਰ ਚੀਰ ਪਰਾਂ ਗੇਰਨੀ ਆ। ਰੇਹ ਬਾਈ ਲੱਦ ਲਿਆ ਹੁਣ ਆਪਾਂ ਨੇ, ਨਾਲੇ ਭਈਏ ਗੰਨਾ ਕੱਟਦੇ ਅੱਜ। ਰਾਜੂ ਪਾਊ ਆਗ, ਅਸੀਂ ਚਾਰ ਜਣੇ ਪਾਉਂਗੇ ਰੇਹ। ਤੇ ਉਹਦੇ ਬਾਅਦ ਆਪਾਂ ਨਿਬੇੜ ਦੇਣਾ ਕੰਮ ਗੱਜਾ ਗੱਜ। ਕੱਲ ਪਿੰਡ ਪਾਇਆ ਤਾਂ। ਦੇਖੋ ਬਾਈ ਧੁੰਦ ਵੀ ਬਹੁਤ ਅੱਜ। ਚਲੋ ਦਿਖਾਉਂਦੇ ਆ ਤੁਹਾਨੂੰ ਫਿਰ ਅੱਜ। ਉਹ ਵੀ ਮੁੰਡਾ ਫਾਰਮ ਚ ਹੁੰਦਾ ਬਸ ਹੌਲੀ ਹੌਲੀ, ਜਿਉਂ ਜਿਉਂ ਦਿਨ ਚੜ੍ਹਦਾ ਏ ਤਿਉਂ ਤਿਉਂ ਗੱਗੂ ਫਾਰਮ ਚ ਆ ਰਿਹਾ। ਤਾਂ ਹੁਣ ਗੱਗੂ ਹੌਲੀ ਹੌਲੀ ਟਰੈਕਟਰ ਦੀ ਰੇਸ ਲਈ ਜਾਂਦਾ। ਮਹਿੰਦਰਾ ਦਾ ਮਹਿੰਦਰਾ ਹੀ ਹੈ ਰਾਜੂ। बड़ी धुंध है भैया, धुंध में तो कुछ दिख नहीं रहा, पर ठंड का हम स्वाद मारेंगे आज। ਗੱਡੀ ਵਾਲੇ ਵੀ ਲਾਈਟਾਂ ਬਾਲ ਕੇ आते हैं।
लोग तो आग बाल बाल के बैठे हैं।
ਹੈਂ?
लोग तो आग बाल बाल ਕੇ ਬੈਠੇ हैं।
ਲੈ ਲੈ, ਪੱਕੀ ਗੱਲ ਹੈ। ਪਰ ਆਪਾਂ ਤਾਂ ਆਪਣਾ ਸਮਾਨ ਪਹਿਲਾਂ ਛਕਿਆ ਹੋਇਆ ਅੱਜ। ਯਾਰ ਕੋਈ ਨਾ, ਠੰਡ ਨੂੰ ਠੰਡੇ ਮਾਰਦੀ ਆ ਬਾਈ, ਪੱਕੀ ਗੱਲ ਆ। ਬਹੁਤ ਧੁੰਦ ਆ ਰਾਜੂ, ਕੁਛ ਨਹੀਂ ਦਿਖਦਾ ਰੋਡ ਪਰ ਵੀ ਅੱਜ, ਕੁਛ ਨਹੀਂ ਦਿਖਦਾ ਆਪਾਂ ਨੂੰ ਨਾ। ਚੱਲ ਕੋਈ ਗੱਲ ਨਹੀਂ, ਆਪਾਂ ਫਿਰ ਰੇਹ ਪਾਉਣਾ ਹੈ, ਡਰਨਾ ਨਹੀਂ ਤੈਂ, ਨੇਰੀ ਲਿਆਉਣ ਦੇਣੀ ਆਪਾਂ ਨੇ ਅੱਜ। ਲੈ ਬਾਈ ਮਹਿੰਦਰਿਆ, ਹੋਇਆ ਕੋਲੀ। ਮਹਿੰਦਰਾ ਵੀ ਜਾ ਰਿਹਾ, ਹਵਾ ਨਾਲ ਗੱਲਾਂ ਕਰਦਾ। ਪਹੁੰਚ ਗਏ ਜੀ ਮੋਟਰ ਤੇ ਆਪਾਂ। ਇੱਧਰ ਆਪਣੀ ਕਣਕ ਹੈ, ਵਧੀਆ ਹੋਈ ਵੀ ਹੈ। ਪਹਿਲਾ ਰੇਹ ਲੱਗਿਆ ਵੇ ਇਹਨੂੰ, ਹੁਣ ਆਪਾਂ ਦੂਜੀ ਡੋਜ਼ ਦੇਣੀ ਇਹਨੂੰ ਰੇਹ ਵਾਲੀ। ਰੋਟਾਵੇਟਰ ਨਾਲ ਬੀਜੀ ਹੋਈ ਹੈ ਇੱਧਰ, ਇੱਧਰ ਦਾ ਰੋਟਾਵੇਟਰ ਵਾਲੀ। ਉਹ ਬਾਈ ਭਈਏ ਵੀ, ਭਈਆਂ ਨੇ ਵੀ ਕੰਮ ਖਿੱਚਿਆ ਪਿਆ।
ਉਹਨਾਂ ਨੇ ਵੀ ਭਰੀਆਂ ਭਰੀਆਂ ਕਰੀਆਂ ਪਈਆਂ। ਖਾ ਰਹੇ ਆ ਰਾਸ਼ਨ ਆਪਣੇ, ਨੇਰੀ ਲੈਂਤੀ ਪਈ ਹੈ ਇਹਨਾਂ ਨੇ। ਚੌਲ, ਕਾਲੇ ਛੋਲੇ। ਬਾਈ ਬਹੁਤ ਠੰਡ ਹੈ, ਮਿਹਨਤ ਵਿਚਾਰੇ ਬਹੁਤ ਕਰਦੇ ਆ ਵੀ।
ਵੇਖ ਲੱਗਨੇ ਆਇਆ ਯਾਰ ਭਾਈ।
ਹਾਂ, ਲੰਗ ਰਹੀ ਆ, ਤੂੰ ਚੁੱਲ੍ਹੇ ਪਰ ਚੜ੍ਹੀ ਬੈਠਾ ਹੈ। ਹੈਂ? ਉਹ ਜੀ ਆਪਣਾ ਇੱਧਰ ਰੇਹ ਦਾ ਨਿਬੜ ਗਿਆ 12-13 ਕਿੱਲਿਆਂ 'ਚ। ਆਪਣੇ ਰਹਿ ਗਏ ਹੁਣ ਇੱਧਰ ਕਿੱਲੇ ਦੋ। ਉਹਦੇ ਬਾਅਦ ਪਾ ਕੇ ਆਪਾਂ ਪਿੰਡ ਨੂੰ। ਬਈ ਹੱਥ ਖਰਾਬ ਹੋ ਗਏ ਰੇਹ ਨਾਲ ਸਾਰੇ। ਇਹ ਆਪਣਾ ਗੰਨਾ ਖੜਾ 238 ਵੈਰਾਈਟੀ। ਧੁੱਪ ਵੀ ਮਿੱਠੀ ਮਿੱਠੀ ਨਿਕਲ ਰਹੀ ਹੈ। ਆਪਣੇ ਬਚਾਓ ਹੈ, ਉਹ ਥੋੜਾ ਜਿਹਾ ਝਾਂਸਾ ਜਿਹਾ ਤਾਂ ਲੱਗਿਆ ਬਿਮਾਰੀ ਦਾ, ਪਰ ਇੰਨਾ ਨਹੀਂ ਹੈਗਾ, ਘੱਟ ਹੈ। ਕੋਈ ਕੋਈ ਹੈ ਕਿਤੇ ਕਿਤੇ, ਪਰ ਬਚਾਓ ਰਿਹਾ। ਆਪਾਂ ਨੇ ਸਪਰੇਅ ਵੀ ਕਰੀ ਤੀ ਇਹਦੇ ਪਰ। ਉਹ ਕਿਤੇ ਕਿਤੇ ਝੰਡੇ ਜੇ ਹੋ ਗਏ ਸਾਲੇ। ਲਓ ਜੀ, ਕਹਿੰਦੇ ਮੁੰਡੇ ਰੇਹ ਪਾ ਕੇ ਹੋ ਗਏ ਵਿਹਲੇ। ਆਪਾਂ ਨਹਾ ਧੋ ਕੇ ਫਰੈਸ਼ ਹੋ ਕੇ ਐਨ ਜਮਾਂ ਹੁਣ ਭਈਏ ਗੰਨਾ ਲੱਦੂਗੇ ਤੇ ਉਹਦੇ ਬਾਅਦ ਫਿਰ ਆਪਾਂ ਪਿੰਡ ਜਾਵਾਂਗੇ। ਮਤਲਬ ਅੱਧੀ ਟਰਾਲੀ ਉਹਨਾਂ ਨੇ ਅੱਜ ਲੱਦਣੀ, ਅੱਧੀ ਕੱਲ੍ਹ ਲੱਦੂਗੇ। ਤਕਰੀਬਨ ਹੁਣ 4 ਕੁ ਵੱਜ ਗਏ, 1.5 ਕੁ ਘੰਟੇ ਲਾਉਣਾ ਉਹਨਾਂ ਨੇ, ਬਹੁਤੀ ਨਹੀਂ ਲੱਦਣੀ, ਮਤਲਬ 300 ਭਰੀ ਲੱਦੂਗੇ, ਬਾਕੀ 350, 400 ਕੱਲ੍ਹ ਲੱਦੂਗੇ ਸਵੇਰੇ 10 ਕੁ ਵਜੇ। ਪੁੱਜ ਗਏ ਮੋਟਰ ਤੇ। ਉਹ ਆ ਜਾ ਲੰਗਰੀ ਤੁਰੇ ਯਾਰ, ਆ ਜਾ। ਏ ਭੋਲੀ ਆ, ਆ ਜਾ। ਏ ਭੋਲੀ, ਆ ਜਾ। ਤੇ ਗੰਨਾ ਲੱਦਣਾ ਤਾਂ ਅੱਜ ਮੀਂਹ ਪੈ ਗਿਆ। ਚਲੋ ਕੋਈ ਨਾ, ਪਰਮਾਤਮਾ ਜਿਵੇਂ ਕਰਦਾ ਵਧੀਆ ਹੀ ਕਰਦਾ, ਕੋਈ ਗੱਲ ਨਹੀਂ। ਵਧੀਆ ਪੈ ਗਿਆ ਮੀਂਹ ਐਨ ਪੂਰਾ। ਤਾਂ ਕਣਕ ਨੂੰ ਆਪਾਂ ਨੇ ਪਾਣੀ ਲਾਉਣਾ ਤਾਂ, ਚਲੋ ਹਲੇ ਲਾਇਆ ਨਹੀਂ ਤਾਂ ਵੀ ਹਲਕੀ ਹਲਕੀ ਬਾਰਿਸ਼ ਹੋ ਗਈ ਸੋਹਣਿਆ, ਮਤਲਬ ਪਾਣੀ ਦਾ ਸਰ ਗਿਆ ਹੁਣ ਐਨ ਪੂਰਾ ਵਧੀਆ। ਲੱਗ ਗਈ ਲੇਬਰ ਗੰਨਾ ਲੋਡ ਕਰਨ।
ਗੰਨਾ ਇੱਧਰ ਪਿਆ ਬਸ, ਉਹ ਗੱਬੇ ਗੱਬੇ ਲੱਦ, ਬਾਕੀ ਪਰਾਂ ਪਿਆ। ਇੰਨੀ ਕੁ ਆਪਣੀ ਟਰਾਲੀ ਲੱਦ ਹੋਈ ਵੀ ਹਲੇ। 200 ਭਰੀ ਲੱਦ ਹੋਈ ਹੈ ਹਲੇ ਤਾਂ, 500 ਭਰੀ ਇੱਦਾਂ ਹੀ ਪਈ ਆਪਣੇ ਖੇਤ 'ਚ। ਮੀਂਹ ਪੈ ਗਿਆ, ਕੰਮ ਖੜ ਗਿਆ। ਫਸ ਗਈ ਟਰਾਲੀ, ਟਰੈਕਟਰ ਖੜੇ ਆ। ਕੁਲਵਿੰਦਰ ਬਾਈ ਵਾਲਾ ਆਪਣਾ ਮਿਲਣ ਵਾਲਾ, ਪਿੱਛੇ JCB ਆ।